ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, welcome ਹੈ ਸਭ ਦਾ YouTube channel ਤੇ ਜੀ Amritsariya mal jain ਵੱਲੋਂ। ਲੋ ਜੀ, ਸਾਢੇ ਚਾਰ ਸੌ ਰੇਂਜ ਕਸਟਮਰ ਦੀ ਆ ਰਹੀ ਹੈ ਬਹੁਤ ਜ਼ਿਆਦਾ ਡਿਮਾਂਡ ਜੀ। ਸਾਢੇ ਚਾਰ ਸੌ ਦੀ ਰੇਂਜ ਕਾਟਨ ਦੇ ਸੂਟ ਲੈ ਕੇ ਆਏ ਜੀ। ਸੌ ਪਰਸੈਂਟ ਪਿਓਰ ਕਾਟਨ ਹੋਏਗੀ। ਇੱਕ ਤੋਂ ਇੱਕ ਡਿਜ਼ਾਈਨ ਆਇਆ, ਡਿਜ਼ਾਈਨ ਨਿਗਾਹ ਕਰ ਲਿਓ ਸਾਰੇ, ਚਾਰ ਚਾਰ ਰੰਗ ਨੇ, ਅਲਟੀਮੇਟ ਡਿਜ਼ਾਈਨ ਆਏ ਨੇ। ਇੱਕ ਆਹ ਵਾਲਾ ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਡਿਜ਼ਾਈਨ ਹੈ। ਨੈਕ ਤੇ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਪ੍ਰੀਮੀਅਮ ਕੁਆਲਿਟੀ ਸੌ ਪਰਸੈਂਟ ਕਾਟਨ ਹੋਏਗੀ ਜੀ। ਲੈਂਥ ਜਿਹੜੀ ਆਏਗੀ ਤਰਤਾਲੀ ਚੁਤਾਲੀ ਲੈਂਥ ਬਣੇਗੀ ਜੀ। ਮੈਚਿੰਗ ਬਾਟਮ ਆਏਗੀ ਜੀ ਔਰ ਦੁਪੱਟਾ ਨਾਲ ਆਏਗਾ ਕਾਟਨ ਦਾ, ਕਾਟਨ ਦਾ ਦੁਪੱਟਾ ਆਏਗਾ ਨਾਲ। ਲੋ ਜੀ, ਚਾਰ ਰੰਗ ਆਣਗੇ ਜੀ। ਸਾਰੇ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ। ਸਭ ਨੂੰ ਬੇਨਤੀ ਹੈ ਕਿ ਵੀਡੀਓ ਲਾਸਟ ਤੱਕ ਦੇਖਿਓ ਤੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਅਲਟੀਮੇਟ ਡਿਜ਼ਾਈਨ ਆਏ ਨੇ। ਇੱਕ ਆਹ ਵਾਲਾ, ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਚਾਰ। ਇੱਕ ਕਲਰ ਆਏਗਾ ਬੜਾ ਪਿਆਰਾ ਆਹ ਵਾਲਾ, ਆਈਸ ਬਲੂ ਜਾਂ ਫਰੋਜੀ ਜਿਹਾ ਰੰਗ ਹੈ, ਬੜਾ ਪਿਆਰਾ ਨਵਾਂ ਜਿਹਾ ਰੰਗ ਹੈ। ਇੱਕ ਆਏਗਾ ਇਸ ਦੇ ਵਿੱਚ ਪੈਰਟ ਗ੍ਰੀਨ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਢੇ ਚਾਰ ਸੌ ਰੇਂਜ suit ਰਹੇਗਾ ਜੀ, ਕਾਟਨ ਦਾ ਦੁਪੱਟਾ ਨਾਲ, ਪ੍ਰੀਮੀਅਮ ਕੁਆਲਿਟੀ, ਵਿਰਾਸਤ ਦਾ ਮਾਲ ਹੋਏਗਾ ਬ੍ਰਾਂਡ ਦਾ। ਲੋ ਜੀ, ਇੱਕ ਆਏਗਾ ਇਸ ਚ ਆ ਬਲੂ ਕਲਰ, ਬੜਾ ਪਿਆਰਾ ਕਲਰ। ਚਾਰ ਰੰਗ ਆ ਗਏ ਜੀ ਇਹ ਵਾਲੇ ਡਿਜ਼ਾਈਨ ਚ। ਨੈਕਸਟ ਡਿਜ਼ਾਈਨ ਆਏਗਾ ਬੜਾ ਸੋਹਣਾ, ਤੁਹਾਨੂੰ ਦਿਖਾਣਾ ਮੈਂ ਆਹ ਵਾਲਾ ਡਿਜ਼ਾਈਨ। ਲੋ ਜੀ, ਸੁਪਰ ਹਿੱਟ ਡਿਜ਼ਾਈਨ ਚੱਲ ਰਿਹਾ ਜੀ ਇਸ ਟਾਈਮ। ਚਾਰ ਰੰਗ ਮਿਲਣਗੇ ਜੀ ਇਹਦੇ ਵਿੱਚ। ਅਲਟੀਮੇਟ ਡਿਜ਼ਾਈਨ ਹੈ। ਚਾਰ ਸੌ ਪੰਜਾਹ ਪ੍ਰਾਈਸ ਦੀ। ਨੈਕ ਤੇ ਸਾਰਾ ਥ੍ਰੈਡ ਦਾ ਕੰਮ, ਨਾਲ ਮੈਚਿੰਗ ਬਾਟਮ ਆਏਗੀ ਜੀ, ਨਾਲ ਕਾਟਨ ਦਾ ਹੀ ਦੁਪੱਟਾ, ਸੌਫਟ ਕੁਆਲਿਟੀ ਦਾ। ਲੋ ਜੀ, ਕੱਪੜਾ ਬਿਲਕੁਲ ਸੌਫਟ ਜੀ, ਗਰਮੀ ਨਹੀਂ ਲੱਗੂਗੀ, ਸੌ ਪਰਸੈਂਟ ਕਾਟਨ ਹੋਏਗੀ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਇਹਦੇ ਵਿੱਚ ਰੰਗ ਮਿਲਣਗੇ ਤੁਹਾਨੂੰ ਚਾਰ। ਇੱਕ ਰੰਗ ਆਊਗਾ ਇਹਦੇ ਵਿੱਚ ਪੈਰਟ ਗ੍ਰੀਨ ਕਲਰ। ਲੋ ਜੀ, ਚੈੱਕ ਕਰੋ। ਇੱਕ ਆਏਗਾ ਪੈਰਟ, ਇੱਕ ਆਏਗਾ ਬੜਾ ਸੋਹਣਾ ਮਹਿੰਦੀ ਜਿਹਾ ਕਲਰ, ਮਹਿੰਦੀ ਮਸਟਰਡ ਜਿਹਾ ਕਲਰ, ਨਵਾਂ ਜਿਹਾ ਰੰਗ ਹੈ ਜੀ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਮੋਰ ਪੰਖੀ ਕਲਰ। ਚਾਰ ਰੰਗ ਮਿਲਣਗੇ ਇਹਦੇ ਵਿੱਚ ਜੀ। ਸਾਢੇ ਚਾਰ ਸੌ ਪ੍ਰਾਈਸ ਰਹੇਗਾ। ਆਪਣਾ ਸਕਰੀਨਸ਼ਾਟ ਲਈ ਚੱਲਿਓ ਜਿਹੜਾ ਤੁਹਾਨੂੰ ਆਰਡਰ ਕਰਨਾ ਹੋਇਆ। ਅਲਟੀਮੇਟ ਡਿਜ਼ਾਈਨ ਆਏ ਨੇ ਸਾਰੇ ਅਲਟੀਮੇਟ। ਲੋ ਜੀ, ਆ ਸੁਪਰ ਹਿੱਟ ਡਿਜ਼ਾਈਨ ਆਇਆ ਜੀ। ਲੋ ਜੀ, ਚੈੱਕ ਕਰੋ, ਸੋਲੋ ਆਇਆ, ਚਾਰ ਪੀਸ ਹੀ ਮਿਲੇ ਆ ਇਹ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬੜਾ ਪਿਆਰਾ ਡਿਜ਼ਾਈਨ ਹੈ। ਵੀ ਸ਼ੇਪ ਨੈਕ, ਸਾਰਾ ਵਰਕ ਕਰਿਆ ਹੋਇਆ। ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਡਿਜੀਟਲ ਪ੍ਰਿੰਟਿੰਗ ਹੈ ਜੀ। ਦੁਪੱਟਾ ਬਹੁਤ ਸੋਹਣਾ, ਨਾਲ ਕਾਟਨ ਦਾ ਦੁਪੱਟਾ, ਬੜਾ ਪਿਆਰਾ ਆ ਦੁਪੱਟਾ ਫੜੀ। ਲੋ ਜੀ, ਚੈੱਕ ਕਰੋ ਦੁਪੱਟਾ ਕਿੰਨਾ ਸੋਹਣਾ ਤਾਂ ਖੁੱਲਾ ਡੁੱਲਾ ਦੁਪੱਟਾ ਆਏਗਾ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਜੀ। ਲੋ ਜੀ, ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਬੜਾ ਪਿਆਰਾ ਡਿਜ਼ਾਈਨ ਹੈ। ਇਹਦੇ ਵਿੱਚ ਵੀ ਚਾਰ ਰੰਗ ਮਿਲਣਗੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਡਿਜ਼ਾਈਨਿੰਗ ਨੈਕ ਦੀ ਬੜੀ ਪਿਆਰੀ ਬਣੀ ਹੋਈ ਹੈ। ਮੈਚਿੰਗ ਬਾਟਮ ਹੈ ਜੀ। ਰੇਟ ਦੇ ਅਕੋਰਡਿੰਗ ਆਈਟਮਾਂ ਬਹੁਤ ਸੋਹਣੀਆਂ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਓਰ ਕਾਟਨ ਹੋਏਗੀ, ਪਿਓਰ। ਲੋ ਜੀ, ਚੈੱਕ ਕਰੋ, ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਚਾਰ। ਇੱਕ ਰੰਗ ਮਿਲੂਗਾ ਇਹਦੇ ਵਿੱਚ ਯੈਲੋ, ਬੜਾ ਪਿਆਰਾ ਕਲਰ ਹੈ। ਇੱਕ ਆਊਗਾ ਗਾਜਰੀ, ਬਹੁਤ ਸੋਹਣਾ ਕਲਰ ਹੈ। ਇੱਕ ਆਏਗਾ ਇਸ ਦੇ ਵਿੱਚ ਸੀ ਗ੍ਰੀਨ ਫਰੋਜ਼ੀ। ਲੋ ਜੀ, ਚਾਰ ਰੰਗ ਮਿਲਣਗੇ। ਜਿਹੜਾ ਤੁਹਾਨੂੰ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਆ ਜਿਹੜਾ ਬੱਤੀ ਵਾਲਾ ਨੰਬਰ ਹੈ, ਇਸ ਤੇ WhatsApp ਚੱਲਦਾ ਹੈ, ਜ਼ੀਰੋ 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 ਅੱਠ ਚਾਰ ਵਾਲੇ ਤੇ ਵੀ WhatsApp ਚੱਲਦਾ ਹੈ। ਜਿਸ ਮਰਜ਼ੀ ਦੀ ਤੁਸੀਂ ਆਰਡਰ ਕਰ ਸਕਦੇ ਹੋ। ਲੋ ਜੀ, ਨੈਕਸਟ ਡਿਜ਼ਾਈਨ ਆਊਗਾ ਬੜਾ ਸੋਹਣਾ, ਅਲਟੀਮੇਟ ਡਿਜ਼ਾਈਨ ਆਏਗਾ ਜੀ, ਬੜਾ ਪਿਆਰਾ ਡਿਜ਼ਾਈਨ ਹੈ। ਆ ਦੇਖੋ, ਆ ਨੈਕ ਦੀ ਡਿਜ਼ਾਈਨਿੰਗ ਆਏਗੀ ਜੀ।
ਨੈਕ ਦੀ ਡਿਜ਼ਾਈਨਿੰਗ ਹੈ, ਮੈਚਿੰਗ ਬਾਟਮ ਹੈ ਜੀ, ਨਾਲ ਦੁਪੱਟਾ ਆਏਗਾ ਕਾਟਨ ਦਾ, ਨਾਲ ਕਾਟਨ ਦਾ ਦੁਪੱਟਾ ਆਏਗਾ ਜੀ, ਬੜਾ ਸੋਹਣਾ। ਆਹ ਦੇਖੋ, ਨਾਲ ਕਾਟਨ ਦਾ ਦੁਪੱਟਾ। ਇਸ 'ਚ ਤਿੰਨ ਰੰਗ ਮਿਲਣਗੇ ਜੀ। ਇੱਕ ਰੰਗ ਆਊਗਾ ਇਹਦੇ ਵਿੱਚ ਮਹਿੰਦੀ ਕਲਰ, ਬੜਾ ਸੋਹਣਾ ਕਲਰ ਹੈ ਜੀ। ਇੱਕ ਰੰਗ ਆਏਗਾ ਇਹਦੇ ਵਿੱਚ ਪਰਪਲ ਕਲਰ। ਜਿਹੜਾ ਤੁਹਾਨੂੰ ਚਾਹੀਦਾ ਹੋਇਆ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇੱਕ ਡਿਜ਼ਾਈਨ ਆਏਗਾ ਜੀ, ਬੜਾ ਪਿਆਰਾ ਡਿਜ਼ਾਈਨ ਹੈ, ਬਿਲਕੁਲ ਲੇਟੈਸਟ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਫੈਬਰਿਕ ਬਹੁਤ ਸੋਹਣਾ ਹੈ। ਲੋ ਜੀ, ਨੈਕ ਦੀ ਡਿਜ਼ਾਈਨਿੰਗ ਚੈੱਕ ਕਰੋ, ਸਾਰਾ ਵਰਕ ਕਰਿਆ ਨੈਕ ਤੇ, ਡਿਜੀਟਲ ਪ੍ਰਿੰਟਿੰਗ ਹੈ ਜੀ, ਮੈਚਿੰਗ ਬਾਟਮ ਹੈ। ਆਹ ਦੁਪੱਟਾ ਇਹਦੇ ਨਾਲ, ਲਵੀ ਮਾੜਾ ਪਿੱਛੇ ਬਿਠਾਓ। ਆਹ ਦੁਪੱਟਾ ਆਏਗਾ ਜੀ ਨਾਲ ਇਹਦੇ। ਇਹਦੇ ਵਿੱਚ ਚਾਰ ਰੰਗ ਮਿਲਣਗੇ ਜੀ ਪੂਰੇ, ਚਾਰੇ ਚਾਰੇ ਰੰਗ ਬਹੁਤ ਸੋਹਣੇ ਨੇ। ਇੱਕ ਰੰਗ ਆਊਗਾ ਇਸ 'ਚ ਮਹਿਰੂਨ ਕਲਰ ਜੀ, ਇੱਕ ਆ ਗਿਆ ਮਹਿਰੂਨ ਕਲਰ, ਇੱਕ ਆਏਗਾ ਜੀ ਇਸ ਦੇ ਵਿੱਚ ਮਸਟਰਡ ਕਲਰ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਇਸ ਵਿੱਚ ਨੇਵੀ ਬਲੂ ਕਲਰ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਜਿਹੜਾ ਤੁਹਾਨੂੰ ਜਿਹੜਾ ਤੁਸੀਂ ਲੈਣਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ, ਬੜਾ ਪਿਆਰਾ ਡਿਜ਼ਾਈਨ ਹੈ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਸੋਹਣਾ ਡਿਜ਼ਾਈਨ ਜੀ, ਔਰ ਕਲਰ ਸ਼ੇਡ ਵੀ ਬੜੇ ਪਿਆਰੇ। ਨੈਕ ਤੇ ਸਾਰਾ ਹੈਂਡ ਵਰਕ ਕਰਿਆ ਹੋਇਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆ ਚੈੱਕ ਕਰੋ, ਨੈਕ ਤੇ ਆਏਗਾ ਪਰਲ ਵਰਕ ਦਾ ਕੰਮ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਮੈਚਿੰਗ ਬਾਟਮ ਆਏਗੀ, ਨਾਲ ਦੁਪੱਟਾ ਕਾਟਨ ਦਾ। ਲਓ ਜੀ, ਆਹ ਦੁਪੱਟਾ ਆਏਗਾ ਕਾਟਨ ਦਾ। ਇਸ ਚ ਮਿਲਣਗੇ ਤੁਹਾਨੂੰ ਚਾਰ ਕਲਰ ਜੀ। ਇੱਕ ਆਊਗਾ ਪਰਪਲ ਕਲਰ, ਬੜਾ ਪਿਆਰਾ ਕਲਰ ਹੈ, ਇਸ ਟਾਈਮ ਦੇ ਟ੍ਰੈਂਡਿੰਗ ਕਲਰ ਨੇ ਜੀ। Special summer collection, pure cotton without lining, ਚਾਰ ਸੌ ਪੰਜਾਹ ਰੁਪਏ ਪ੍ਰਾਈਸ। ਚਾਰ ਰੰਗ, ਚਾਰੇ ਰੰਗ ਸੋਹਣੇ। ਲੋ ਜੀ, ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ, ਮਸਟਰਡ ਕਲਰ। ਚਾਰ ਰੰਗ ਨੇ। ਜਿਹੜਾ ਤੁਹਾਨੂੰ ਆਰਡਰ ਕਰਨਾ ਆਪਣਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਬੜਾ ਪਿਆਰਾ ਡਿਜ਼ਾਈਨ ਆ ਵੀ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ, ਬਹੁਤ ਸੋਹਣਾ ਡਿਜ਼ਾਈਨ ਜੀ। ਲੋ ਜੀ, ਚੈੱਕ ਕਰੋ ਨੈਕਸਟ ਡਿਜ਼ਾਈਨ, ਕਿੰਨਾ ਪਿਆਰਾ ਡਿਜ਼ਾਈਨ ਹੈ। ਪੀਕੋਕ ਕਲਰ ਹੈ ਜੀ, ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਲੋ ਜੀ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਆ ਲੋ, ਫਰੰਟ ਦੀ ਡਿਜ਼ਾਈਨਿੰਗ ਆਏਗੀ ਜੀ, ਮੈਚਿੰਗ ਬਾਟਮ ਹੈ ਜੀ। ਆਹ ਦੁਪੱਟਾ ਜੀ ਨਾਲ ਇਹਦੇ, ਆਹ ਦੁਪੱਟਾ ਆਏਗਾ ਜੀ ਨਾਲ ਇਹਦੇ। ਇਸ ਚ ਕਲਰ ਮਿਲਣਗੇ ਚਾਰ ਜੀ। ਇੱਕ ਰੰਗ ਆਏਗਾ ਜੀ ਮਸਟਰਡ ਕਲਰ, ਇੱਕ ਆਏਗਾ ਮਹਿੰਦੀ ਕਲਰ, ਇੱਕ ਆਏਗਾ ਚੈਰੀ ਕਲਰ। ਚਾਰ ਰੰਗ ਆਣਗੇ। ਜਿਹੜਾ ਤੁਹਾਨੂੰ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਲਿਓ। ਸਾਢੇ ਚਾਰ ਸੌ ਰੁਪਏ ਪ੍ਰਾਈਸ ਜੀ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਸੋਹਣਾ ਸੁਪਰ ਹਿੱਟ ਡਿਜ਼ਾਈਨ ਜੀ, ਇਸ ਟਾਈਮ ਦਾ ਟ੍ਰੈਂਡਿੰਗ ਡਿਜ਼ਾਈਨ। ਇਹਦੇ ਵਿੱਚ ਕਲਰਫੁਲ ਵੀ ਆ ਗਿਆ ਜੀ। ਲੋ ਜੀ, ਵੀ ਸ਼ੇਪ ਨੈਕ, ਕਲਰ ਦੇਖੋ ਕਿੰਨਾ ਪਿਆਰਾ ਹੈ। ਇਸ ਦੇ ਨਾਲ ਡੋਟਸ ਵਾਲੀ ਸਲਵਾਰ ਹੈ ਮੈਚਿੰਗ, ਔਰ ਦੁਪੱਟਾ ਵੀ ਬਹੁਤ ਸੋਹਣਾ ਇਹਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਇਸ 'ਚ ਚਾਰ ਰੰਗ ਮਿਲਣਗੇ ਜੀ ਪੂਰੇ ਤੁਹਾਨੂੰ। ਲੋ ਜੀ, ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ, ਪ੍ਰਿੰਟ ਦੇਖੋ ਦੁਪੱਟੇ ਦਾ, ਬੜਾ ਪਿਆਰਾ ਪ੍ਰਿੰਟ ਬਣਾ ਹੋਇਆ, ਡਿਜੀਟਲ ਪ੍ਰਿੰਟ ਆਏਗਾ। ਇਸ ਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਇੱਕ ਆ ਵਾਲਾ, ਇਹਦੇ ਨਾਲ ਬਾਟਮ ਜਿਹੜੀ ਆਏਗੀ ਜੀ ਪਰਪਲ ਕਲਰ ਦੀ, ਪਰਪਲ ਕਲਰ ਦੀ ਬਾਟਮ ਬਾਟਮ ਆਏਗੀ।
ਬੰਟੀ ਦਾ ਨੈਕਸਟ ਦਿਖਾਈ ਕਿਹੜਾ। ਇੱਕ ਇਸ 'ਚ ਕਲਰ ਆਏਗਾ ਜੀ ਆਹ ਵਾਲਾ, ਬੜਾ ਪਿਆਰਾ ਕਲਰ ਹੈ, ਪੀਕੌਕ ਕਲਰ। ਇਹਦੀ ਬਾਟਮ ਬਹੁਤ ਸੋਹਣੀ ਹੈ, ਡਾਟਸ ਵਾਲੀ ਬਾਟਮ ਹੈ। ਇੱਕ ਇਸ ਦੇ ਵਿੱਚ ਆਏਗਾ ਜੀ, ਤਿੰਨ ਆ ਗਏ ਇਸ ਦੇ ਵਿੱਚ, ਇੱਕ ਪਲੇਨ ਬਾਟਮ ਨਾਲ ਆਏਗਾ ਜੀ ਆਹ ਵਾਲਾ। ਇਹ ਸੁਪਰ ਹਿੱਟ ਚੱਲ ਰਿਹਾ ਹੈ, ਸੋਲੋ ਹੈ, ਡਿਜ਼ਾਈਨ ਸੇਮ ਹੈ, ਕਲਰ ਦਾ ਡਿਫਰੈਂਸ ਹੈ। ਇਹਦੇ ਨਾਲ ਕਰੀਮ ਬਾਟਮ ਆਏਗੀ। ਸੁਪਰ ਹਿੱਟ ਆਰਟੀਕਲ ਚੱਲ ਰਿਹਾ ਜੀ ਇਸ ਟਾਈਮ ਇਹ। ਸਾਢੇ ਚਾਰ ਸੌ ਰੁਪਏ ਪ੍ਰਾਈਸ ਰਹੇਗਾ ਜੀ। ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ। ਚਾਰ ਸੌ ਪੰਜਾਹ ਰੁਪਏ ਪ੍ਰਾਈਸ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਸ਼ਾਨਦਾਰ ਡਿਜ਼ਾਈਨ ਜੀ। ਦੋ ਕਲਰ ਬਣੇ ਆ ਇਹਦੇ ਵਿੱਚ, ਦੋਨੋਂ ਰੰਗ ਸੋਹਣੇ ਆ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਨੈਕ ਤੇ ਸਾਰਾ ਲੈਸ ਵਰਕ, ਬਟਨ ਦਾ ਕੰਮ ਕਰਿਆ ਹੋਇਆ, ਬਹੁਤ ਸੋਹਣਾ। ਮੈਚਿੰਗ ਇਹਦੀ ਬਾਟਮ ਆਏਗੀ ਜੀ, ਮੈਚਿੰਗ ਬਾਟਮ ਆਏਗੀ, ਨਾਲ ਦੁਪੱਟਾ ਕਾਟਨ ਦਾ ਹੀ। ਦੋ ਰੰਗ ਮਿਲਣਗੇ ਜੀ ਇਹਦੇ 'ਚ, ਦੋਨੋਂ ਰੰਗ ਸੋਹਣੇ ਨੇ। ਇਹ ਇਹ ਵਾਲਾ ਕਲਰ ਹੈਗਾ ਜੀ ਸੀ ਗ੍ਰੀਨ ਪਿਸਤਾ ਜਿਹਾ ਕਲਰ, ਬੜਾ ਪਿਆਰਾ ਕਲਰ ਹੈ। ਇੱਕ ਕਲਰ ਆਏਗਾ ਜੀ ਇਸ ਦੇ ਵਿੱਚ ਲਵੈਂਡਰ ਪਰਪਲ ਦਾ ਕਲਰ, ਨਵਾਂ ਜਿਹਾ ਰੰਗ, ਮੌਵ ਕਲਰ। ਲੋ ਜੀ, ਚੈੱਕ ਕਰੋ, ਦੋ ਰੰਗ ਆਣਗੇ ਜੀ, ਦੋਨੋਂ ਰੰਗ ਸੋਹਣੇ ਨੇ। ਜਿਹੜਾ ਤੁਹਾਨੂੰ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਜੀ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਸੋਹਣਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਜੀ, ਬਿਊਟੀਫੁਲ ਡਿਜ਼ਾਈਨ। ਲੋ ਜੀ, ਚੈੱਕ ਕਰੋ, ਨੈਕਸਟ ਡਿਜ਼ਾਈਨ ਆਏਗਾ ਬੜਾ ਸ਼ਾਨਦਾਰ। ਇਹਦੇ ਵਿੱਚ ਪੂਰੇ ਚਾਰ ਰੰਗ ਮਿਲਣਗੇ। ਡਿਜ਼ਾਈਨਿੰਗ ਚੈੱਕ ਕਰੋ, ਆ ਸਾਰਾ ਹਲਕਾ ਫੁਲਕਾ ਹੈਂਡ ਦਾ ਕੰਮ ਕਰਿਆ ਹੈ, ਮੈਚਿੰਗ ਬਾਟਮ ਹੈ, ਕਲਰ ਸ਼ੇਡ ਬਹੁਤ ਪਿਆਰਾ ਹੈ, ਮਹਿੰਦੀ ਦਾ ਰੰਗ ਹੈ, ਬਿਲਕੁਲ ਨਵਾਂ ਕਲਰ ਹੈ ਜੀ। ਆਹ ਦੁਪੱਟਾ ਇਹਦੇ ਨਾਲ ਜੀ, ਬੜਾ ਪਿਆਰਾ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਲੋ ਜੀ, ਕਲਰ ਸ਼ੇਡ ਆਣਗੇ ਇਸ ਦੇ ਵਿੱਚ, ਇੱਕ ਆਊਗਾ ਪੀਕੌਕ ਮੋਰ ਪੰਖੀ ਕਲਰ ਜੀ। ਜਿਹੜਾ ਤੁਹਾਨੂੰ ਆਰਡਰ ਕਰਨਾ ਹੈ ਆਪਣਾ ਸਕਰੀਨਸ਼ਾਟ ਲਈ ਚੱਲਿਓ। ਲੋ ਜੀ, ਇੱਕ ਆਏਗਾ ਮੋਰ ਪੰਖੀ, ਇੱਕ ਆਏਗਾ magenta colour, pink, hot pink colour, ਇੱਕ ਆਏਗਾ ਪਰਪਲ ਕਲਰ ਜੀ। ਲੋ ਜੀ, ਕਿੰਨਾ ਪਿਆਰਾ ਕਲਰ ਹੈ, ਇਸ ਟਾਈਮ ਦਾ ਟ੍ਰੈਂਡਿੰਗ ਤੇ ਨਵਾਂ ਕਲਰ ਜੀ। ਇੱਕ ਆਏਗਾ ਪਰਪਲ। ਚਾਰ ਰੰਗ ਆ ਗਏ ਜੀ। ਜਿਹੜਾ ਤੁਹਾਨੂੰ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਚਾਰ ਸੌ ਪੰਜਾਹ ਰੁਪਏ ਪ੍ਰਾਈਸ। ਵਿਰਾਸਤ ਦਾ ਮਾਲ ਹੋਊਗਾ, ਪਿਓਰ ਕਾਟਨ ਦਾ, ਸੌ ਪਰਸੈਂਟ ਪਿਓਰ ਕਾਟਨ ਹੋਏਗੀ ਜੀ, ਨਾਲ ਕਾਟਨ ਦਾ ਦੁਪੱਟਾ। ਲੋ ਜੀ, ਇੱਕ ਡਿਜ਼ਾਈਨ ਆਇਆ ਜੀ ਆਹ ਵਾਲਾ ਸੋਲੋ ਵੀ ਸ਼ੇਪ ਵਾਲਾ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਅਲਟੀਮੇਟ ਡਿਜ਼ਾਈਨ ਹੈ। ਵੀ ਸ਼ੇਪ ਨੈਕ ਬਣਿਆ ਹੋਇਆ ਜੀ, ਸਾਰਾ ਵਰਕ ਕਰਿਆ ਹੋਇਆ, ਬੜਾ ਪਿਆਰਾ ਸੀਕੁਐਂਸ ਦਾ ਵਰਕ ਹੈ। ਲੈਂਥ ਪ੍ਰੋਪਰ ਆਏਗੀ, ਮੈਚਿੰਗ ਬਾਟਮ ਹੈ, ਕੰਬੀਨੇਸ਼ਨ ਤੇ ਕਲਰ ਬਹੁਤ ਹੀ ਪਿਆਰਾ। ਪਿਓਰ ਕਾਟਨ ਹੈ ਜੀ, ਕਲਰ ਕੰਬੀਨੇਸ਼ਨ ਬਿਲਕੁਲ ਡਿਫਰੈਂਟ ਹੈ। ਸਪੈਸ਼ਲ ਸਮਰ ਕਲੈਕਸ਼ਨ, ਬੜਾ ਪਿਆਰਾ ਆਰਟੀਕਲ। ਲਓ ਜੀ, ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ। ਰੇਟ ਚਾਰ ਸੌ ਪੰਜਾਹ ਰੁਪਏ, ਪੀਸ ਮਿਲਿਆ ਚਾਰ। ਫਟਾਫਟ ਆਰਡਰ ਕਰਨਾ WhatsApp ਤੇ। ਇਸ ਟਾਈਮ ਦਾ ਟ੍ਰੈਂਡਿੰਗ ਤੇ ਹੌਟ ਸੈਲਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ ਜੀ ਆਹ ਵਾਲਾ। ਲਓ ਜੀ, ਚਾਰ ਸੌ ਪੰਜਾਹ ਰੁਪਏ ਪ੍ਰਾਈਸ ਜੀ। ਨੈਕਸਟ ਡਿਜ਼ਾਈਨ ਆਏਗਾ ਜੀ, ਬੜਾ ਪਿਆਰਾ ਡਿਜ਼ਾਈਨ ਜੀ, ਸੀਕੁਐਂਸ ਵਰਕ ਦੇ ਨਾਲ ਜੀ, ਬੜਾ ਪਿਆਰਾ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ, ਸੈਲਫ ਪ੍ਰਿੰਟਿੰਗ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਸਾਰਾ ਨੈਕ ਤੇ ਵਰਕ ਹੈ, ਬਰੀਕੀਆਂ ਨਹੀਂ ਕਰਾ ਦੋ, ਸਾਰਾ ਸੀਕੁਐਂਸ ਵਰਕ ਹੈ, ਮੈਚਿੰਗ ਬਾਟਮ ਹੈ, ਨਾਲ ਦੁਪੱਟਾ ਕਾਟਨ ਦਾ, ਕਾਟਨ ਦਾ ਦੁਪੱਟਾ ਆਏਗਾ, ਬਹੁਤ ਸੋਹਣਾ।
ਇਸ ਦੇ ਵਿੱਚ ਦੋ ਰੰਗ ਮਿਲਣਗੇ ਜੀ ਤੁਹਾਨੂੰ, ਇੱਕ ਮਿਲੂਗਾ ਗਾਜਰੀ ਪਿੰਕ ਜਿਹਾ ਕਲਰ। ਸੋ ਜਿਹੜਾ ਤੁਹਾਨੂੰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਜੀ। ਲੋ ਜੀ, ਇੱਕ ਡਿਜ਼ਾਈਨ ਆਇਆ ਜੀ ਆਹ ਵਾਲਾ, ਸੁਪਰ ਹਿੱਟ ਟ੍ਰੈਂਡਿੰਗ ਡਿਜ਼ਾਈਨ ਜੀ। ਲੋ ਜੀ, ਸੱਭਿਆਸਾਚੀ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ ਆਹ, ਸਾਢੇ ਚਾਰ ਸੌ ਰੇਂਜ ਆਇਆ, ਬਹੁਤ ਸੋਹਣਾ ਅਲਟੀਮੇਟ ਡਿਜ਼ਾਈਨ ਹੈ ਜੀ। ਡਿਜੀਟਲ ਪ੍ਰਿੰਟਿੰਗ ਆਏਗੀ, ਉੱਤੇ ਵਰਕ ਆਏਗਾ ਜੀ, ਮੈਚਿੰਗ ਬਾਟਮ ਹੈ, ਨਾਲ ਦੁਪੱਟਾ ਜੀ, ਨਾਲ ਆਏਗਾ ਦੁਪੱਟਾ ਕਾਟਨ ਦਾ, ਨਾਲ ਕਾਟਨ ਦਾ ਦੁਪੱਟਾ ਆਏਗਾ ਜੀ, ਬਹੁਤ ਸੋਹਣਾ। ਡਿਜ਼ਾਈਨਿੰਗ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਦੁਪੱਟੇ ਦੀ। ਇਹਦੇ ਵਿੱਚ ਚਾਰ ਰੰਗ ਮਿਲਣਗੇ ਜੀ ਤੁਹਾਨੂੰ, ਚਾਰੇ ਰੰਗ ਸੋਹਣੇ ਨੇ, ਅਲਟੀਮੇਟ ਕਲਰ ਨੇ ਜੀ। ਇੱਕ ਆਏਗਾ ਇਸ ਦੇ ਵਿੱਚ ਬੇਸ ਕਲਰ ਸੇਮ ਆਏਗਾ, ਪ੍ਰਿੰਟਿੰਗ ਦੇ ਕਲਰ ਚੇਂਜ ਹੋ ਜਾਣਗੇ। ਇੱਕ ਆਏਗਾ ਨੇਵੀ ਬਲੂ, ਇੱਕ ਆਏਗਾ ਬੜਾ ਪਿਆਰਾ ਬੋਟਲ ਗ੍ਰੀਨ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ, ਚਾਰ ਸੌ ਪੰਜਾਹ। ਇੱਕ ਆਏਗਾ ਇਸ ਦੇ ਵਿੱਚ ਬੜਾ ਸੋਹਣਾ ਜੀ ਵਾਈਨ ਕਲਰ। ਸੋ ਚਾਰ ਰੰਗ ਨੇ, ਚਾਰ ਸੌ ਪੰਜਾਹ ਰੁਪਏ ਪ੍ਰਾਈਸ ਜੀ। ਬੋਟਮਾਂ ਦੇ ਕਲਰ ਚੇਂਜ ਹੋ ਗਏ ਜੀ, ਪ੍ਰਿੰਟਿੰਗ ਦੇ ਕਲਰ ਚੇਂਜ ਹੋ ਗਏ, ਬੇਸ ਕਲਰ ਸੇਮ ਹੈ। ਬੜਾ ਪਿਆਰਾ ਆਰਟੀਕਲ ਹੈ, ਚਾਰ ਸੌ ਪੰਜਾਹ ਰੁਪਏ। ਲੋ ਜੀ, ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦੇਣਾ। ਲੋ ਜੀ, ਇਸ ਟਾਈਮ ਦਾ ਹੌਟ ਸੈਲਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ, ਵੀ ਸ਼ੇਪ ਦਾ ਨਵਾਂ ਡਿਜ਼ਾਈਨ ਆਇਆ ਜੀ, ਬਿਲਕੁਲ ਲੇਟੈਸਟ। ਚੈੱਕ ਕਰੋ ਡਿਜ਼ਾਈਨਿੰਗ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਵੀ ਸ਼ੇਪ ਨੈਕ ਆ ਗਿਆ ਜੀ, ਮੈਚਿੰਗ ਬਾਟਮ ਆਏਗੀ, ਨਾਲ ਦੁਪੱਟਾ ਆਏਗਾ ਬਹੁਤ ਸੋਹਣਾ, ਨਾਲ ਦੁਪੱਟਾ ਆਏਗਾ ਜੀ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਪਿਓਰ ਕਾਟਨ ਦਾ ਦੁਪੱਟਾ ਜੀ, ਸੌ ਪਰਸੈਂਟ ਕਾਟਨ ਹੋਏਗੀ ਜੀ, ਸੌ ਪਰਸੈਂਟ ਕਾਟਨ। ਡਿਜ਼ਾਈਨ ਤਾਂ ਇੰਨੇ ਕੁ ਸੋਹਣੇ ਆਏ ਹੋਏ ਨੇ ਨਾ। ਲੋ ਜੀ, ਚੈੱਕ ਕਰੋ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆਏਗਾ ਸੀ ਗ੍ਰੀਨ ਕਲਰ, ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਕਲਰ ਹੈ ਲਾਈਟ ਪੈਰਟ ਕਲਰ ਜੀ, ਬਿਲਕੁਲ ਨਵਾਂ ਕਲਰ। ਇੱਕ ਆਏਗਾ ਗ੍ਰੇ ਕਲਰ। ਚਾਰ ਰੰਗ ਨੇ ਜੀ, ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਪ੍ਰਾਈਸ ਚਾਰ ਸੌ ਪੰਜਾਹ ਰੁਪਏ ਜੀ। ਲੋ ਜੀ, ਬਿਲਕੁਲ ਨਵਾਂ ਡਿਜ਼ਾਈਨ ਨੇਵੀ ਬਲੂ ਕਲਰ ਦੇ ਵਿੱਚ ਸਪੈਸ਼ਲ ਬਿਊਟੀਫੁਲ। ਨੈਕ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਇਹ ਹੈਂਡ ਵਰਕ ਕਰਿਆ ਹੋਇਆ ਨੈਕ ਤੇ। ਚਾਰ ਸੌ ਪੰਜਾਹ ਦੇ ਰੇਂਜ ਦੇ ਵਿੱਚ ਹੈਂਡ ਵਰਕ ਵਾਲੇ suit ਕੋਈ ਨਹੀਂ ਦੇ ਸਕਦਾ। ਲੋ ਜੀ, ਚੈੱਕ ਕਰੋ ਔਰ ਪ੍ਰਿੰਟਿੰਗ ਅਲਟੀਮੇਟ, ਬਾਟਮ ਪ੍ਰਿੰਟ ਆਏਗੀ ਜੀ, ਨਾਲ ਦੁਪੱਟਾ ਬਹੁਤ ਸੋਹਣਾ, ਬਹੁਤ ਹੀ ਪਿਆਰਾ, ਸੁਪਰ ਹਿੱਟ, ਇਸ ਟਾਈਮ ਦਾ ਲੇਟੈਸਟ ਡਿਜ਼ਾਈਨ। ਆ ਦੇਖੋ ਦੁਪੱਟਾ ਕਿੰਨਾ ਪਿਆਰਾ, ਪ੍ਰਿੰਟਿੰਗ ਦੇਖੋ ਦੁਪੱਟੇ ਦੀ। ਚਾਰ ਸੌ ਪੰਜਾਹ ਰੁਪਏ, ਕੁਆਂਟੀਟੀ ਮਿਲੀ ਹੈ ਸਿਰਫ ਚਾਰ ਪੀਸਾਂ ਦੀ। ਫਟਾਫਟ ਆਰਡਰ ਕਰਨਾ WhatsApp ਤੇ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ, ਸਪੈਸ਼ਲ, ਬਿਲਕੁਲ ਨਵੀਂ ਡਿਜ਼ਾਈਨਿੰਗ, ਪ੍ਰਿੰਟਿੰਗ ਦੇਖੋ, ਪਿਓਰ ਕਾਟਨ ਜੀ, ਚਾਰ ਸੌ ਪੰਜਾਹ ਰੁਪਏ। ਸਾਰਾ ਹੈਂਡ ਵਰਕ ਕਰਿਆ ਹੋਇਆ ਸ਼ਰਟ ਦੇ ਉੱਪਰ, ਬਰੀਕੀਆਂ ਨਿਗਾਹ ਕਰਾ ਦਿਓ। ਔਰ ਕਲਰ ਦੇਖੋ ਕਿੰਨਾ ਪਿਆਰਾ, ਬਿਲਕੁਲ ਨਵਾਂ ਕਲਰ ਹੈ, ਮਸਟਰਡ ਜਿਹਾ ਕਲਰ ਹੈ ਔਰ ਦੁਪੱਟਾ ਵੀ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਦੁਪੱਟੇ 'ਚ, ਅਲਟੀਮੇਟ ਪਿਓਰ ਕਾਟਨ ਜੀ, ਸੌ ਪਰਸੈਂਟ ਕਾਟਨ। ਫੜੋ ਵੀਰ ਜੀ ਦੁਪੱਟਾ, ਕੀ ਬਾਤ ਹੈ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ suit ਪਾ ਕੇ, ਅਲਟੀਮੇਟ। ਚੈੱਕ ਕਰੋ, ਇੱਕ ਕਲਰ ਆਏਗਾ ਇਸ ਦੇ ਵਿੱਚ, ਬੜਾ ਬਰਾਊਨ ਕਲਰ ਹੈ ਜੀ, ਬਿਲਕੁਲ ਨਵਾਂ ਕਲਰ ਹੈ, ਅਲਟੀਮੇਟ ਕਲਰ ਆਏਗਾ ਜੀ। ਇੱਕ ਆਏਗਾ ਬਰਾਊਨ, ਇੱਕ ਆਏਗਾ ਮਸਟਰਡ। ਲੋ ਜੀ, ਇੱਕ ਡਿਜ਼ਾਈਨ ਆਏਗਾ ਬੜਾ ਪਿਆਰਾ ਆ ਵਾਲਾ, ਕਿੰਨੇ ਪਿਆਰੇ ਡਿਜ਼ਾਈਨ। ਕਮੈਂਟ ਕਰ ਦਿਓ ਅਗਰ ਤੁਹਾਨੂੰ ਡਿਜ਼ਾਈਨ ਸੋਹਣੇ ਲੱਗੇ ਤਾਂ ਕਮੈਂਟ ਕਰ ਦਿਓ ਵੈਰੀ ਨਾਈਸ ਦਾ ਕਮੈਂਟ, ਜੋ ਵੀ ਤੁਹਾਡਾ ਕੰਪਲੀਮੈਂਟ ਹੋਏਗਾ ਕਬੂਲ ਹੈ ਜੀ। ਚੈੱਕ ਕਰੋ, ਮੈਚਿੰਗ ਬਾਟਮ। ਲਓ ਜੀ, ਆਹ ਦੁਪੱਟਾ ਬੜਾ ਪਿਆਰਾ ਦੁਪੱਟਾ। ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਤਿੰਨ, ਇੱਕ ਆਏਗਾ ਗ੍ਰੀਨ, ਇੱਕ ਆਏਗਾ ਗ੍ਰੇ। ਲੋ ਜੀ, ਇੱਕ ਡਿਜ਼ਾਈਨ ਆਏਗਾ, ਬੜਾ ਸੋਹਣਾ ਡਿਜ਼ਾਈਨ ਹੈ ਜੀ, ਅਲਟੀਮੇਟ ਡਿਜ਼ਾਈਨ ਹੈ, ਬੜਾ ਪਿਆਰਾ ਡਿਜ਼ਾਈਨ ਹੈ। ਸੀ ਗ੍ਰੀਨ ਫਰੋਜ਼ੀ ਕਲਰ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਹਲਕਾ ਜਿਹਾ ਹੈਂਡ ਟੱਚਿੰਗ ਦਾ ਕੰਮ ਹੈ ਜੀ, ਬੜੀ ਪਿਆਰੀ ਆਈਟਮ ਹੈ। ਦੁਪੱਟਾ ਨਾਲ ਕਾਟਨ ਦਾ, ਕਾਟਨ ਦਾ ਦੁਪੱਟਾ ਨਾਲ ਜੀ। ਸਪੈਸ਼ਲ ਆਰਟੀਕਲ, ਬੰਟੀ ਮਿਲ ਦਾ ਮਾਲ ਸਪੈਸ਼ਲ। ਲੋ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ। ਇੱਕ ਕਲਰ ਆਏਗਾ ਜੀ ਇਸ ਦੇ ਵਿੱਚ ਲਵੈਂਡਰ, ਇੱਕ ਆਏਗਾ ਗਾਜਰੀ, ਤਿੰਨ ਰੰਗ ਆਣਗੇ ਜੀ ਇਹਦੇ ਵਿੱਚ। ਚਾਰ ਸੌ ਪੰਜਾਹ ਰੁਪਏ ਪ੍ਰਾਈਸ ਜੀ, ਚਾਰ ਸੌ ਪੰਜਾਹ ਰੁਪਏ ਪ੍ਰਾਈਸ। ਲੋ ਜੀ, beautiful fabric, pure cotton. Next ਆਊਗਾ ਡਿਜ਼ਾਈਨ ਜੀ, ਸੁਪਰ ਹਿੱਟ ਡਿਜ਼ਾਈਨ ਤੇ ਬਿਲਕੁਲ ਨਵਾਂ ਡਿਜ਼ਾਈਨ ਲਾਂਚਿੰਗ ਕਰਨ ਲੱਗਿਆ ਜੀ ਸਪੈਸ਼ਲ ਤੁਹਾਡੇ ਲਈ। ਲਓ ਜੀ, ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਬੜੀ ਪਿਆਰੀ ਡਿਜ਼ਾਈਨਿੰਗ ਹੈ। ਆ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਿਊਟੀਫੁਲ ਪ੍ਰਿੰਟਿੰਗ ਹੈ ਜੀ, ਬਿਊਟੀਫੁਲ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਕਲਰ ਦੇਖੋ, ਫਲੋਰਸੈਂਟ ਕਲਰ ਨੇ ਜੀ। ਚਾਰ ਸੌ ਪੰਜਾਹ ਦੇ ਰੇਂਜ ਦੇ ਵਿੱਚ ਫਲੋਰਸੈਂਟ ਕਲਰ ਮਿਲ ਰਹੇ ਨੇ ਤੁਹਾਨੂੰ। ਦੇਖੋ, ਅਲਟੀਮੇਟ ਡਿਜ਼ਾਈਨ ਜੀ। ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ, ਲਾਜਵਾਬ। ਇਹ ਹੁੰਦੇ ਆ ਲਾਜਵਾਬ suit, ਬਿਊਟੀਫੁਲ। ਇੱਕ ਕਲਰ ਆਊਗਾ ਇਸ ਦੇ ਵਿੱਚ ਬੜਾ ਪਿਆਰਾ ਜੀ, ਗ੍ਰੇ ਆਏਗਾ, ਗ੍ਰੇ ਕਲਰ ਆਏਗਾ, ਯੈਲੋ ਕਲਰ, ਬੜਾ ਪਿਆਰਾ ਕਲਰ ਹੈ। ਚਾਰ ਰੰਗ ਨੇ। ਆਹ ਦੇਖੋ ਕਲਰ ਕਿੱਡਾ ਮਸਤ ਕਲਰ ਹੈ, ਪਰਪਲ ਕਲਰ। ਚਾਰ ਰੰਗ ਜੀ, ਚਾਰ ਸੌ ਪੰਜਾਹ ਰੁਪਏ ਪ੍ਰਾਈਸ। ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਿਓ, ਚਾਰ ਸੌ ਪੰਜਾਹ ਰੁਪਏ ਪ੍ਰਾਈਸ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ ਬੜਾ ਸ਼ਾਨਦਾਰ ਤੇ ਬਿਊਟੀਫੁਲ ਡਿਜ਼ਾਈਨ ਜੀ, ਤੇ ਲਾਸਟ ਵਾਲਾ ਡਿਜ਼ਾਈਨ ਹੈ ਇਹ। ਚੈੱਕ ਕਰੋ ਡਿਜ਼ਾਈਨਿੰਗ, ਬੜੀ ਪਿਆਰੀ ਪ੍ਰਿੰਟਿੰਗ। ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਐਦਾਂ ਦੇ ਹੋਰ ਸੋਹਣੇ ਸੋਹਣੇ suit ਅਸੀਂ ਤੁਹਾਡੇ ਵਾਸਤੇ ਲੈ ਕੇ ਆਂਦੇ ਰਹੀਏ। ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ suit ਸੋਹਣੇ ਲੱਗੇ ਤਾਂ ਕੋਈ ਵੀ ਤੁਸੀਂ ਕਮੈਂਟ ਕਰ ਦਿਓ, ਲਾਈਕ ਕਰਨਾ ਨਾ ਭੁੱਲਣਾ। ਸੋ ਬੈਸਟ ਆਈਟਮਾਂ ਲੈ ਕੇ ਆਇਆ ਤੁਹਾਡੇ ਵਾਸਤੇ ਬੈਸਟ। ਲੋ ਜੀ, ਚੈੱਕ ਕਰੋ, ਚਾਰ ਸੌ ਪੰਜਾਹ ਦੇ ਰੇਂਜ ਵਿੱਚ। ਚੈੱਕ ਕਰੋ ਡਿਜ਼ਾਈਨਿੰਗ, ਕਲਰ ਸ਼ੇਡ ਆਣਗੇ ਬੜੇ ਪਿਆਰੇ। ਇੱਕ ਆਏਗਾ ਸੀ ਗ੍ਰੀਨ ਫਰੋਜ਼ੀ ਕਲਰ, ਬੜਾ ਪਿਆਰਾ ਕਲਰ ਹੈ ਜੀ। ਇੱਕ ਇੱਕ ਆਏਗਾ ਜੀ ਲਾਈਟ ਪੈਰਟ, ਬੜਾ ਪਿਆਰਾ ਕਲਰ ਹੈ, ਬਿਲਕੁਲ ਯੂਨੀਕ ਕਲਰ। ਲੋ ਜੀ, ਇੱਕ ਆਏਗਾ ਪਿੰਕ ਕਲਰ। ਲੋ ਜੀ, ਸਾਰੇ ਡਿਜ਼ਾਈਨ ਆ ਗਏ ਜੀ ਇਸ ਦੇ ਵਿੱਚ ਚਾਰ ਸੌ ਪੰਜਾਹ ਦੇ ਰੇਂਜ ਚ। ਹੁਣ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ। ਕੱਟ ਦੇ।